ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਚੈਨਲ ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਕੱਲ੍ਹ ਅੰਬਾਂ ਦਾ ਸੀਜ਼ਨ ਹੈ ਤੇ ਬਹੁਤ ਖੁਸ਼ ਹੋ ਕੇ ਸਾਰੇ ਖਾਂਦੇ ਅੰਬ, ਕਿਸੇ ਵੀ ਰੂਪ ਵਿੱਚ, ਬੱਚੇ ਵੱਡੇ ਸਭ ਨੂੰ ਬਹੁਤ ਪਸੰਦ ਆਉਂਦੇ ਆ। ਤੇ ਪਿੱਛੇ ਮੈਂ ਇਹਦੀ ਅੰਬਾਂ ਦਾ ਸਕੈਸ਼ ਵੀ ਬਣਾਇਆ ਸੀ ਤੇ ਅੱਜ ਆਪਾਂ ਮੈਂਗੋ ਦਾ ਜੈਮ ਬਣਾਉਣ ਲੱਗੇ ਹਾਂ। ਤੇ ਇਹਨੂੰ ਤੁਸੀਂ ਸਾਰਾ ਸਾਲ ਯੂਜ਼ ਕਰ ਸਕਦੇ ਹੋ ਘਰ ਬਣਾ ਕੇ ਸਾਫ਼ ਸੁਥਰਾ। ਤੇ ਬਸ ਇਹ ਹੈ ਵੀ ਇਹਨੂੰ ਬਣਾਓ ਠੀਕ ਢੰਗ ਨਾਲ ਜਿਸ ਤਰ੍ਹਾਂ ਮੈਂ ਦੱਸ ਰਹੀ ਹਾਂ। ਇਹ ਤਕਰੀਬਨ ਮੈਂ ਅੱਧੀ ਕਿਲੋ ਅੰਬ ਲਏ ਆ, ਜਿਹਦੇ ਵਿੱਚੋਂ ਚਾਰ ਸੌ ਗ੍ਰਾਮ ਦੇ ਗੇੜ ਗੁੱਦਾ ਨਿਕਲ ਜਾਏਗਾ ਸਾਡਾ। ਤੇ ਫਿਰ ਇਹਦੇ ਵਿੱਚ ਮੈਂ ਦੋ ਸੌ ਗ੍ਰਾਮ ਚੀਨੀ ਪਾਵਾਂਗੀ। ਤੇ ਇਹ ਜਦੋਂ ਆਪਾਂ ਸਟੋਰ ਕਰਨਾ ਤਾਂ ਇਹ ਧਿਆਨ ਰੱਖਣਾ ਕਿ ਇਹ ਮੈਂ ਜਾਰ ਪਾਣੀ ਵਿੱਚ ਅੱਛੀ ਤਰ੍ਹਾਂ ਬੋਇਲ ਕਰਕੇ ਤਿੰਨ ਚਾਰ ਮਿੰਟ ਤੇ ਇਹਨੂੰ ਸੁਕਾ ਲਿਆ ਸੀ ਸਾਫ਼ ਕੱਪੜੇ ਨਾਲ। ਫਿਰ ਇਹਦੇ ਵਿੱਚ ਆਪਾਂ ਭਰ ਕੇ ਰੱਖ ਦਿਆਂਗੇ ਤੇ ਤੁਸੀਂ ਸਾਲ ਭਰ ਇਹਨੂੰ ਯੂਜ਼ ਕਰ ਸਕਦੇ ਹੋ। ਹੁਣ ਸਭ ਤੋਂ ਪਹਿਲਾਂ ਮੈਂ ਇਹ ਮੈਂਗੋ ਨੂੰ ਛਿੱਲ ਕੇ ਇਹਦੇ ਪੀਸਿਸ ਕੱਟ ਕੇ ਤੇ ਇਹਦੇ ਆਪਾਂ ਪਿਊਰੀ ਬਣਾ ਲੈਂਦੇ ਹਾਂ ਤੇ ਫਿਰ ਮੈਂ ਤੁਹਾਨੂੰ ਅੱਗੇ ਦੱਸਦੀ ਹਾਂ। ਜੀ, ਅਸੀਂ ਇਹ ਮਿਕਸੀ 'ਚ ਕਰ ਲਏ, ਪੀਸ ਲਏ ਅੱਛੀ ਤਰ੍ਹਾਂ ਮੈਂਗੋ ਤੇ ਇਹ ਆਪਾਂ ਹੁਣ ਪੈਨ ਵਿੱਚ ਪਾ ਦਿਆਂਗੇ। ਆਹ ਦੇਖੋ ਜੀ, ਤੇ ਇਹ ਬਸ ਮਾੜਾ ਜਿਹਾ ਗਰਮ ਹੋ ਜਾਏ, ਫਿਰ ਮੈਂ ਇਹਦੇ 'ਚ ਚੀਨੀ ਪਾਉਂਦੀ ਹਾਂ। ਤੇ ਇਹਦੇ 'ਚ ਇਹਦੇ ਲਈ ਸਾਨੂੰ ਸਿਰਫ ਤਿੰਨ ਚੀਜ਼ਾਂ ਦੀ ਜ਼ਰੂਰਤ ਹੈ, ਚੀਨੀ ਤੇ ਇੱਕ ਚਮਚ ਨਿੰਬੂ ਦਾ ਰਸ। ਇਹਦੇ ਨਾਲ ਫਿਰ ਉਹ ਨਾ ਚੀਨੀ ਜੰਮਦੀ ਨਹੀਂ। ਤੇ ਠੀਕ ਹੈ, ਮੈਂ ਤੁਹਾਨੂੰ ਦਿਖਾਉਂਦੀ ਹਾਂ, ਟਾਈਮ ਟਾਈਮ ਤੇ ਦਿਖਾਈ ਜਾਵਾਂਗੀ। ਇਹ ਦੇਖੋ ਜੀ, ਇਹ ਸਾਡਾ ਬੋਇਲ ਹੋਣਾ ਸ਼ੁਰੂ ਹੋ ਗਿਆ ਤੇ ਹੁਣ ਇਹਦੇ ਵਿੱਚ ਆਪਾਂ ਚੀਨੀ ਪਾ ਦਾਂਗੇ। ਬਸ ਇਹਨੂੰ ਕੁਛ ਨਹੀਂ ਕਰਨਾ, ਉਦੋਂ ਤੱਕ ਇਹਨੂੰ ਬਾਰ-ਬਾਰ ਹਿਲਾਈ ਜਾਣਾ, ਮਤਲਬ ਚਿਪਕੇ ਨਾ ਕਿਸੇ ਪਾਸੇ, ਥੱਲੇ ਲੱਗ ਜਾਏ ਤਾਂ ਫਿਰ ਟੇਸਟ ਖਰਾਬ ਹੋ ਜਾਂਦਾ। ਤੇ ਇਹਨੂੰ ਥੋੜ੍ਹਾ ਜਿਹਾ ਗਾੜਾ ਹੋਣ ਤੱਕ ਪਕਾਵਾਂਗੇ। ਬੜਾ ਹੀ ਸੌਖਾ ਤਰੀਕਾ ਹੈ ਜੈਮ ਬਣਾਉਣ ਦਾ। ਆਪਾਂ ਬਾਹਰੋਂ ਲੈ ਕੇ ਆਉਂਦੇ ਹਾਂ ਬਾਜ਼ਾਰੋਂ ਤੇ ਉਹਦਾ ਤਾਂ ਟੇਸਟ ਵੀ ਬਹੁਤ ਅੱਛਾ ਨਹੀਂ ਹੁੰਦਾ, ਕਿਉਂਕਿ ਓਰੀਜਨਲ ਆਪਾਂ ਜਦੋਂ ਚੀਜ਼ਾਂ ਬਣਾਉਂਦੇ ਹਾਂ। ਤੇ ਉਹ ਪਿੱਛੇ ਮੈਂ ਮੈਂਗੋ ਸਕੈਸ਼ ਬਣਾਇਆ ਤੇ ਉਹਦਾ ਗੁਲਾਬ ਦਾ ਸ਼ਰਬਤ ਬਣਾਇਆ, ਇੰਨਾ ਅੱਛਾ ਟੇਸਟ ਹੈ ਨਾ, ਸਗੋਂ ਆਸ ਪੜੋਸ ਵੀ ਸਾਰੇ ਕਹਿੰਦੇ ਆ ਸਾਨੂੰ ਵੀ ਬਣਾ ਕੇ ਦਿਓ। ਤੇ ਥੋੜ੍ਹੀ ਜਿਹੀ ਮਿਹਨਤ ਨਾਲ ਆਪਾਂ ਘਰ ਵਿੱਚ ਕਿੰਨੀਆਂ ਅੱਛੀਆਂ ਚੀਜ਼ਾਂ ਤਿਆਰ ਕਰ ਸਕਦੇ ਹਾਂ। ਤੇ ਜ਼ਰੂਰ ਕੋਸ਼ਿਸ਼ ਕਰਿਆ ਕਰੋ ਜਿੰਨਾ ਵੀ ਹੋ ਸਕੇ ਆਪ ਘਰ ਚੀਜ਼ਾਂ ਬਣਾਉਣ ਦਾ। ਇਹ ਦੇਖੋ, ਇਹ ਹੁਣ ਥੋੜ੍ਹਾ ਜਿਹਾ ਨਾ ਇਹਦੇ ਛਿੱਟੇ ਪੈਣਗੇ, ਧਿਆਨ ਰੱਖਣਾ ਵੀ ਇਹਨੂੰ ਢੱਕ ਕੇ ਥੋੜ੍ਹਾ ਜਿਹਾ ਆਪਣੇ ਪਾਸੇ ਇਹਨੂੰ ਇਸ ਤਰ੍ਹਾਂ ਕਰ ਲਓ ਤੇ ਇਹਨੂੰ ਆਪਾਂ ਥੋੜ੍ਹਾ ਗਾੜਾ ਹੋਣ ਤੱਕ, ਕਿੰਨਾ ਕੁ ਗਾੜਾ ਕਰਨਾ ਇਹ ਮੈਂ ਤੁਹਾਨੂੰ ਕਰਕੇ ਦਿਖਾਉਂਦੀ ਹਾਂ ਵੀ ਕਿਸ ਤਰ੍ਹਾਂ ਆਪਾਂ ਚੈੱਕ ਕਰਾਂਗੇ।
ਠੀਕ ਹੈ, ਆਪਾਂ ਇਹਨੂੰ ਕਰਦੇ ਹਾਂ ਗਾੜਾ ਥੋੜ੍ਹਾ ਜਿਹਾ। ਆਹ ਦੇਖੋ ਜੀ, ਸਾਡਾ ਇੰਨਾ ਕੁ ਗਾੜਾ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਇਹ ਨਿੰਬੂ ਪਾ ਦਾਂਗੇ ਤੇ ਥੋੜ੍ਹੀ ਦੇਰ ਹੋਰ ਪਕਾਵਾਂਗੇ। ਇਹਨੂੰ ਚੈੱਕ ਕਰਨ ਦਾ ਤਰੀਕਾ ਮੈਂ ਤੁਹਾਨੂੰ ਦੱਸਦੀ ਹਾਂ ਵੀ ਸਾਡਾ ਤਿਆਰ ਹੋ ਗਿਆ ਕਿ ਨਹੀਂ। ਆਪਾਂ ਥੋੜ੍ਹਾ ਜਿਹਾ ਇੱਕ ਡਰੋਪ ਪਲੇਟ ਵਿੱਚ ਪਾਵਾਂਗੇ, ਠੀਕ ਹੈ। ਇਹ ਜਰਾ ਠੰਡਾ ਹੋ ਜਾਏ ਥੋੜ੍ਹਾ ਜਿਹਾ। ਦੇਖੋ ਜੀ, ਜੇ ਤਾਂ ਇਹ ਜਰਾ ਠੰਡਾ ਹੋ ਜਾਏ, ਜੇ ਤਾਂ ਇਹ ਨੀਚੇ ਨੂੰ ਨਿਕਲ ਰਿਹਾ ਤਾਂ ਇਹ ਅਜੇ ਨਹੀਂ ਸਾਡਾ ਤਿਆਰ ਹੋਇਆ। ਇਹ ਦੇਖੋ, ਇੱਥੇ ਜੰਮ ਗਿਆ। ਥੋੜ੍ਹਾ ਜਿਹਾ ਆਪਾਂ ਇੱਕ ਮਿੰਟ ਹੋਰ ਕਰ ਲੈਂਦੇ ਹਾਂ। ਇਹ ਸਾਡਾ ਹੁਣ ਬਿਲਕੁਲ ਥਿੱਕ ਬਣ ਗਿਆ, ਬਿਲਕੁਲ ਨਹੀਂ ਥੱਲੇ ਨੂੰ ਨਹੀਂ ਆ ਰਿਹਾ, ਹੈ ਨਾ, ਜੰਮ ਗਿਆ। ਤੇ ਇਹ ਸਾਡਾ ਹੁਣ ਜੈਮ ਹੋ ਗਿਆ ਤਿਆਰ। ਆਪਾਂ ਗੈਸ ਕਰ ਦਿਆਂਗੇ ਬੰਦ ਤੇ ਇਹਨੂੰ ਹੁਣ ਆਪਾਂ, ਇਹ ਦੇਖੋ ਜੀ, ਆਪਾਂ ਗੈਸ ਬੰਦ ਕਰ ਦਿੱਤੀ ਤੇ ਹੁਣ ਇਹਨੂੰ ਆਪਾਂ ਇਹ ਕੰਟੇਨਰ ਵਿੱਚ ਭਰ ਕੇ ਹੁਣੇ ਭਰ ਦਿਆਂਗੇ ਤੇ ਜਦੋਂ ਠੰਡਾ ਹੋ ਜਾਏਗਾ ਨਾ, ਤੇ ਤਾਂ ਇਹਨੂੰ ਉੱਪਰੋਂ ਢੱਕਣ ਲਗਾ ਕੇ ਰੱਖ ਦਾਂਗੇ। ਤੁਸੀਂ ਇਹਨੂੰ ਸਾਲ ਭਰ ਯੂਜ਼ ਕਰ ਸਕਦੇ ਹੋ। ਇਹ ਦੇਖੋ, ਤੇ ਬ੍ਰੈਡ ਤੇ ਲਗਾਓ ਤੇ ਖਾਓ। ਦੇਖੋ ਜੀ, ਦੇਖੋ ਜੀ, ਸਾਡਾ ਜੈਮ ਹੋ ਗਿਆ ਤਿਆਰ। ਔਰ ਮੈਨੂੰ ਲੱਗਦਾ ਬਸ ਦਸ ਪੰਦਰਾਂ ਮਿੰਟ ਲੱਗੇ ਹੋਣੇ ਅੰਬ ਛਿੱਲਣ ਤੋਂ ਲੈ ਕੇ ਸਾਰੀ ਤਿਆਰੀ ਤੱਕ। ਠੀਕ ਹੈ, ਜ਼ਰੂਰ ਬਣਾਓ ਤੇ ਆਪਣੇ ਖਿਲਾ ਬੱਚਿਆਂ ਨੂੰ ਵੀ ਖਿਲਾਓ, ਗਿਫਟ ਕਰੋ। ਤੇ ਜੇ ਵੀਡੀਓ ਪਸੰਦ ਆਵੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਵਿੱਚ।